ਹਾਂਜੀ, ਅੱਜ ਆਪਾਂ ਲੱਗੇ ਹਾਂ ਗਰਮੀਆਂ ਦੀ ਨਵੀਂ ਸਬਜ਼ੀ ਬਣਾਉਣ, ਪੇਠੇ ਦੀ ਸਬਜ਼ੀ। ਤੇ ਕੱਲ ਮਾਰਕੀਟ ਚੋਂ ਲੈ ਕੇ ਆਂਦਾ ਸੀ, ਆਪਾਂ ਤਾਂ ਹਜੇ ਲਾਈਆਂ ਨਹੀਂ ਸਬਜ਼ੀਆਂ। ਤੇ ਇਹ ਕੱਲ ਮਾਰਕੀਟ ਚੋਂ ਲੈ ਕੇ ਆਂਦਾ ਸੀ। ਸੁਬਾਹ ਮੇਰੀ ਸਬਜ਼ੀ ਪਈ ਸੀ ਤੇ ਹੁਣ ਮੈਂ ਬਣਾਉਂਦੀ ਹਾਂ ਪੇਠੇ ਦੀ ਸਬਜ਼ੀ, ਪਿਆਜ਼ ਪਾ ਕੇ ਬਣਾਉਂਗੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਮੈਂ ਲੱਗੀ ਹਾਂ ਵਲੌਗ ਦੀ ਸਟਾਰਟਿੰਗ ਕਰਨ ਸ਼ਾਮ ਨੂੰ। ਅੱਜ ਲੱਗੀ ਹਾਂ ਮੈਂ ਪੇਠੇ ਦੀ ਸਬਜ਼ੀ ਬਣਾਉਣ। ਗਰਮੀਆਂ 'ਚ ਪਹਿਲੀ ਸਬਜ਼ੀ ਪੇਠੇ ਦੀ। ਕੱਲ ਮਾਰਕੀਟ 'ਚੋਂ ਲੈ ਕੇ ਆਂਦਾ ਸੀ, ਅੱਜ ਸੁਬਾਹ ਪਈ ਸੀਗੀ ਦਾਲ ਛੋਲਿਆਂ ਦੀ। ਕੱਲ ਪੂਰੀਆਂ ਛੋਲੇ ਬਣਾਏ ਸੀਗੇ ਤੇ ਉਹ ਪਈ ਸੀਗੀ ਦਾਲ, ਤੇ ਫਿਰ ਰਾਤ ਦਾ ਡਿਨਰ ਬਾਹਰ ਕੀਤਾ ਸੀਗਾ, ਸ਼ਾਮ ਨੂੰ ਬਚ ਗਈ ਤੇ ਸੁਬਾਹ ਉਹ ਖਾ ਲਈ, ਨਾਲ ਮੈਂ ਬੂੰਦੀ ਪਾ ਲਈ ਸੀਗੀ। ਤੇ ਕੱਲ ਮਾਰਕੀਟ 'ਚੋਂ ਲੈ ਕੇ ਆਂਦਾ ਸੀਗਾ ਪੇਠਾ, ਤੇ ਮੈਂ ਕਿਹਾ ਚਲੋ ਅੱਜ ਪਿਆਜ਼ ਪਾ ਕੇ ਪੇਠੇ ਦੀ ਸਬਜ਼ੀ ਬਣਾਉਂਦੇ ਹਾਂ, ਟੇਸਟੀ ਬਣਦੀ ਆ, ਕਿਉਂਕਿ ਨਵੀਂ ਨਵੀਂ ਆਉਂਦੀ ਸਵਾਦ ਲੱਗਦੀ ਆ ਸਬਜ਼ੀ। ਹੁਣ ਜਦੋਂ ਗਾਂਹ ਆਪਦੇ ਹੋ ਗਿਆ ਪੇਠਾ ਵਾਧੂ ਤੇ ਉਦੋਂ ਨਹੀਂ ਸਵਾਦ ਲੱਗਣੀ ਗੀ। ਤੇ ਉਦੋਂ ਤਾਂ ਫਿਰ ਹੋਰ ਵੀ ਬਹੁਤ ਸਬਜ਼ੀਆਂ ਹੋ ਜਾਂਦੀਆਂ, ਕੱਦੂ, ਤੋਰੀਆਂ, ਕਰੇਲੇ, ਭਿੰਡੀਆਂ। ਸਟ੍ਰਾਬੇਰੀ ਖਾ ਲੈ। ਮੈਂ ਫਿਰ ਬਣਾਉਂਦੀ ਹਾਂ ਜੂਸ ਆ ਕੱਟ ਕੇ ਸਬਜ਼ੀ। ਆ ਕਰਦ ਵੀ ਨਾ ਲਾਉਣ ਵਾਲੀ ਆ, ਪਾਪਾ ਨੂੰ ਕਹਿ ਕੇ ਲਵਾਉਣ ਵਾਲੀ ਆ, ਬਹੁਤ ਘੱਟ ਕੱਟਦੀ ਆ ਹੁਣ। ਇਹਨੇ ਤਾਂ ਘੋਲ ਹੀ ਜਾਣਾ, ਵੱਡੀਆਂ ਵੱਡੀਆਂ ਸਬਜ਼ੀਆਂ ਫਾੜੀਆਂ ਕੱਟ ਲੈਂਦੀਆਂ। ਚਲੋ ਜੀ, ਹੁਣ ਕੱਟ ਲਈ ਮੈਂ। ਚਲੋ ਪਿਆਜ਼ ਫੜਾਈ ਦੋ ਦੇ ਦੇ।
ਕਿੱਥੇ ਆ?
ਨਹੀਂ ਸੱਚਾ ਪਏ ਇੱਧਰ ਪਏ, ਖੜੀ ਨਹੀਂ ਚੁੱਕਦੀ ਖਾਲਾ। ਇੱਧਰ ਧੁੱਪ ਜਿਹੀ ਹੁੰਦੀ ਕਰਕੇ ਮੈਂ ਇੱਧਰ ਰੱਖਦੀ ਸੀ। ਪਿਆਜ਼ ਕਿਹੜਾ ਛੋਟਾ। ਕਹਿੰਦੇ ਹੁੰਦੇ ਅੱਗੇ ਰੁੱਸੇ ਦਾ ਨੱਕ ਨਹੀਂ ਵੱਢਦੀ ਕਰਦ, ਉਹ ਜੀ ਕਰਦਾ ਮੇਰੀ।
ਲਾਉਣ ਵਾਲੀ ਹੈ। ਸ਼ਾਨੂ ਲੱਗਾ ਸੀਗਾ ਖਾਣ ਸਟ੍ਰਾਬੇਰੀ ਤੇ ਇੰਨੀਆਂ ਕੁ ਛੱਡ ਗਿਆ, ਕਿਉਂਕਿ ਬੰਦ ਪੈਕਿੰਗ ਹੁੰਦੀ ਹੈ ਨਾ, ਇਹਦੇ ਵਿੱਚ ਅੱਧੀਆਂ ਤਾਂ ਖਰਾਬ ਹੁੰਦੀਆਂ ਹੀ ਹੁੰਦੀਆਂ, ਕਿਉਂਕਿ ਜਲਦੀ ਉਹ ਵੀ ਖਰਾਬ ਹੋ ਜਾਂਦੀ। ਵੈਸੇ ਠੀਕ ਆ, ਮੈਂ ਹੁਣ ਵੇਖ ਵੇਖ ਕੇ ਵਿੱਚੋਂ ਛਾਂਟ ਕੇ ਉਹ ਕਰ ਲੂੰਗੀ ਜਾਂ ਖਾ ਲੂੰਗੀ, ਕਿਉਂਕਿ ਹੁਣ ਇਹਨਾਂ ਨੇ ਤਾਂ ਖਾਣੀ ਨਹੀਂ। ਠੀਕ ਆ ਵੈਸੇ, ਕਹਿੰਦਾ ਮੰਮਾ ਵਿੱਚੋਂ ਖਰਾਬ ਆ। ਨਹੀਂ, ਮੈਨੂੰ ਤਾਂ ਖਰਾਬ ਲੱਗੀਆਂ ਨੀ। ਸ਼ਾਨੂ, ਠੀਕ ਆ। ਉਹ ਵਿੱਚ ਹੈਗੀ ਆ ਕੋਈ ਕੋਈ, ਵਿੱਚੋਂ ਪੰਜ ਛੇ ਪੀਸ ਲੱਗਿਆ ਵਾ, ਕਹਿੰਦਾ ਖਰਾਬ ਆ। ਚਲੋ ਇਹ ਮੈਂ ਧੋ ਕੇ ਰੱਖ ਦਿੰਦੀ ਹਾਂ, ਬਾਅਦ ਚ ਮੈਂ ਖਾ ਲੂੰਗੀ। ਅੱਜ ਮੈਂ ਸਬਜ਼ੀ 'ਚ ਵੀ ਲਾਲ ਮਿਰਚਾਂ ਪਾਉਂਗੀ ਕੁੱਟ ਕੇ ਕੁੰਡੇ ਨਾਲ, ਕਿਉਂਕਿ ਹਰੀਆਂ ਮਿਰਚਾਂ ਖਤਮ ਹੋ ਗਈਆਂ। ਹਰੀਆਂ ਮਿਰਚਾਂ ਹੈ ਨਹੀਂ ਤੇ ਆਪਣੇ ਇੱਥੇ ਨਾ ਮਾਰਕੀਟ 'ਚੋਂ ਹਰੀ ਮਿਰਚ ਕੌੜੀ ਨਹੀਂ ਮਿਲਦੀ ਗੀ ਤੇ ਉਹ ਮਿੱਠੀਆਂ ਜਿਹੀਆਂ ਹੁੰਦੀਆਂ ਵਾ, ਜਾਂ ਫਿਰ ਅਸੀਂ ਇੰਡੀਅਨ ਸਟੋਰ ਤੋਂ ਹੀ ਮਿਲਦੀਆਂ ਜ਼ਿਆਦਾ ਤੇ ਜਾਂ ਫਿਰ ਆਪਦੀਆਂ ਹੁੰਦੀਆਂ, ਆਪਾਂ ਸਟੋਰ ਕਰਕੇ ਰੱਖ ਲੈਂਦੇ ਹਾਂ। ਤੇ ਉਹ ਹੁਣ ਖਤਮ ਹੋ ਗਈਆਂ, ਬਸ ਹੁਣ ਤਾਂ ਲਾ ਦੇਣੀਆਂ ਵਾ ਨਵੀਆਂ ਮਿਰਚਾਂ ਤੇ ਫਿਰ ਲਹਿਣ ਲੱਗ ਜਾਂਦੀਆਂ ਹੁੰਦੀਆਂ 15-20 ਦਿਨਾਂ ਤੱਕ। ਤੇ ਲਾਲ ਮਿਰਚਾਂ ਮੇਰੇ ਕੋਲ ਪਈਆਂ ਸੀ ਸਟੋਰ ਕੀਤੀਆਂ ਹੋਈਆਂ ਸੁਕਾ ਕੇ, ਤੇ ਹੁਣ ਮੈਂ ਇਹ ਲਾਲ ਮਿਰਚਾਂ ਕੁੱਟ ਕੇ ਪਾਉਂਗੀ ਅੱਜ ਸਬਜ਼ੀ 'ਚ। ਜਿਹੜੀਆਂ ਦੂਜੀਆਂ ਪੀਸੀਆਂ ਹੋਈਆਂ ਲਾਲ ਮਿਰਚਾਂ, ਉਹ ਨਹੀਂ ਪਾਉਂਦੇ ਸਬਜ਼ੀ ਸੁਬਜ਼ੀ 'ਚ ਜਾਂ ਦਾਲ 'ਚ, ਤੇ ਉਹ ਨਹੀਂ ਸਵਾਦ ਲੱਗਦੀ ਹੈਗੀ ਸਬਜ਼ੀ। ਅਸੀਂ ਹਰੀਆਂ ਹੈਗੀਆਂ, ਹਰੀਆਂ ਪਾਉਣੀਆਂ ਤੇ ਜਾਂ ਫਿਰ ਕੁੱਟ ਕੇ ਇਹ ਪਾ ਦਿੰਦੇ ਹੁੰਦੇ। ਇੱਧਰ ਸਬਜ਼ੀ 'ਚ ਮੈਂ ਤੜਕਾ ਪਾਤਾ ਵਾ ਤੇ ਪਿਆਜ਼ ਤੇ ਲਸਣ, ਅਦਰਕ ਤੇ ਟਮਾਟਰ ਪਾਤੇ, ਇਹ ਭੁੱਜੀ ਜਾਂਦੇ। ਤੇ ਹੁਣ ਇੱਧਰ ਮੈਂ ਮਿਰਚਾਂ ਲੱਗੀਆਂ ਕੁੱਟਣ ਤੇ ਕੁੱਟ ਕੇ ਵਿੱਚ ਮਿਰਚਾਂ ਪਾਉਂਗੀ।
ਨਹੀਂ ਤਾਂ ਮੈਂ ਕਿਹਾ ਨੀ।
ਹਾਂ।
ਮੈਂ ਥੋੜਾ ਜਿਹਾ ਕਹਿੰਦੇ ਵੀ ਸਰਨਾ ਨਹੀਂ, ਜਿਹੜੀ ਹੋਰ ਲੋੜ ਪਊ।
ਇੱਕ ਗਲਾਸ ਤਾਂ ਬਣਾ ਲਿਆ ਜੂਸ ਦਾ ਤੇ ਦੂਜਾ ਬਣੀ ਜਾਂਦਾ।